ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ। ਵਲੌਗ ਨੰਬਰ ਪੰਦਰਾਂ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਤੇ ਅਸੀਂ ਬਣਾਇਆ ਸੀ ਇੱਕ ਛੋਟਾ ਜਿਹਾ ਵਲੌਗ, ਦੇਖੋ।
ਲਓ ਜੀ, ਸਾਡੇ ਤਿਆਰੀ ਹੋ ਗਈ ਸੀਗੀ ਬਾਬਾ ਜੀ ਦੇ ਜਨਮ ਦਿਨ ਦੀ, ਕਿਉਂਕਿ ਸਾਡੀ ਮੰਮੀ ਉਸ ਸਰੂਪਾਂ ਨੂੰ ਸਾਫ਼ ਕਰਕੇ ਉਸ ਦਿਨ ਹਾਰ ਚੜਾ ਰਹੇ ਸੀਗੇ ਬਾਬਾ ਜੀ ਦੇ, ਕਿਉਂਕਿ ਇਹ ਬੜਾ ਪਵਿੱਤਰ ਤਿਉਹਾਰ ਹੈਗਾ। ਸਾਰਿਆਂ ਨੂੰ ਬੜਾ ਇੰਤਜ਼ਾਰ ਹੁੰਦਾ ਇਸ ਤਿਉਹਾਰ ਦਾ। ਲਓ ਜੀ, ਸਾਡੇ ਮੰਮੀ ਜੀ, ਜਿੱਥੋਂ ਸਾਡੀ ਜ਼ਿੰਦਗੀ ਸ਼ੁਰੂ ਹੁੰਦੀ ਹੈ ਸਾਰੇ ਪਰਿਵਾਰ ਦੀ,
ਗੁਰੂ ਮਹਾਰਾਜ ਸਾਹਿਬ ਤੋਂ।
ਜੀ ਜੀ।
ਕਿਉਂਕਿ ਅੱਜ ਅਸੀਂ ਜ਼ਿਆਦਾ ਬੋਲਣਾ ਨਹੀਂਗਾ, ਕਿਉਂਕਿ ਜਿਨ੍ਹਾਂ ਨੇ ਬੋਲਣਾ ਸਿਖਾਇਆ ਹੋਵੇ ਉਹਨਾਂ ਅੱਗੇ ਬੋਲਣ ਦੀ ਦਾ ਨਹੀਂ ਹੁੰਦਾ।
ਹਾਂ, ਉਹਨਾਂ ਨੂੰ ਤਾਂ ਆਪਾਂ ਕੀ ਬੋਲ ਕੇ ਲੋਕਾਂ ਨੂੰ, ਆਪਾਂ ਦੁਨੀਆ ਨੂੰ ਦੱਸਾਂਗੇ ਉਹਨਾਂ ਬਾਰੇ। ਬਸ ਇਹ ਹੈ ਵੀ ਅਸੀਂ ਸਾਡਾ ਮਨ ਕੀਤਾ ਅਸੀਂ ਵਲੌਗ ਵੀ ਹਰ ਇੱਕ ਵਲੌਗ ਬਣਾਈ ਜਾਈਦਾ ਗਾ। ਅਸੀਂ ਸੋਚਿਆ ਅਸੀਂ ਅੱਜ ਬਾਬਾ ਜੀ ਦੇ ਨਾਲ ਵੀ ਆਪਦਾ ਵਲੌਗ ਬਣਾਉਣਾ ਹੀ ਬਣਾਉਣਾ, ਤੇ ਅਸੀਂ ਛੋਟੀ ਜਿਹੀ ਕੋਸ਼ਿਸ਼ ਕੀਤੀ ਸੀਗੀ। ਆਸ ਕਰਦੇ ਹਾਂ ਤੁਸੀਂ ਪਸੰਦ ਕਰੋਗੇ। ਲਓ ਜੀ, ਕਿੰਨੇ ਸੋਹਣੇ ਸਰੂਪ ਸਜ ਰਹੇ ਨੇ। ਲਓ ਜੀ, ਇੱਥੇ ਅਸੀਂ ਜਾਣਾ ਸੀਗਾ ਬਾਬਾ ਜੀ ਦੇ ਦਰਸ਼ਨ ਕਰਨ, ਤੇ ਮੈਂ ਖਲਾਰਾ ਪਾਈ ਬੈਠੀ ਸੀ ਵਾਹਵਾ ਕੱਸਦਾ। ਹਾਂ, ਸਾਰੇ ਜਣੇ ਤਿਆਰ ਹੋ ਗਏ ਸੀਗੇ। ਬੜਾ ਚਾਅ ਸੀ ਸਾਨੂੰ ਵੀ ਅਸੀਂ ਗੁਰਦੁਆਰੇ ਚੱਲੇ ਹੈਗੇ ਆ। ਮੇਰਾ ਰਹਿਮਤ ਰਹਿਮਤ ਕੌਰ ਨੂੰ ਅਸੀਂ ਪਹਿਲੀ ਵਾਰ ਲੈ ਕੇ ਚੱਲੇ ਸੀ ਗੁਰਦੁਆਰੇ। ਦੋ ਮਹੀਨਿਆਂ ਦਾ ਹੋ ਗਿਆ ਸੀ ਇਹ, ਤੇ ਅੱਜ ਅਸੀਂ ਇਹਨੂੰ ਪਹਿਲੀ ਵਾਰ ਲੈ ਕੇ ਚੱਲੇ ਸੀ ਗੁਰਦੁਆਰੇ। ਸਾਰਿਆਂ ਨੂੰ ਬੜਾ ਚਾਅ ਸੀਗਾ, ਸਾਡੇ ਦੀਦੀ ਉਹਨਾਂ ਨੂੰ ਬੜਾ ਚਾਅ ਸੀਗਾ। ਕਹਿੰਦੇ ਸੀਗੇ ਆਪਾਂ ਬਾਬਾ ਜੀ ਦੇ ਜਨਮ ਦਿਨ ਵਾਲੇ ਦਿਨ ਰਹਿਮਤ ਨੂੰ ਗੁਰਦੁਆਰੇ ਲੈ ਕੇ ਚੱਲੇ ਅੱਜ। ਲਓ ਜੀ, ਅਸੀਂ ਸਾਡੇ ਸੋਹਣੇ ਸ਼ਹਿਰ ਮੁਕਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਦੇ ਗੁਰਦੁਆਰਾ ਵਿੱਚ ਪਹੁੰਚ ਚੁੱਕੇ ਹਾਂ। ਦੇਖੋ ਫਿਰ ਤੁਸੀਂ ਵੀ ਦਰਸ਼ਨ ਕਰੋ ਸਾਡੇ ਨਾਲ ਨਾਲ,
ਬੜਾ ਸੋਹਣਾ ਵਿਊ ਬਣਦਾ, ਬੜਾ ਸੋਹਣਾ ਦ੍ਰਿਸ਼ ਹੁੰਦਾ, ਤੇ ਦ੍ਰਿਸ਼ ਉਦੋਂ ਵਧੀਆ ਲੱਗਦਾ ਜਦੋਂ ਸਾਰੀ ਸਾਧ ਸੰਗਤ ਹੋਵੇ ਤੇ ਆਪਣੇ ਨਾਲ ਫੈਮਿਲੀ ਹੋਵੇ, ਪਰਿਵਾਰ ਹੋਵੇ, ਸਾਰੇ ਦਰਸ਼ਨ ਕਰਨ ਗਏ ਸੀਗੇ
ਕਿਉਂਕਿ ਇਕੱਲੇ ਇਕੱਲੇ ਤਾਂ ਦੁਨੀਆ ਤੁਰੀ ਫਿਰਦੀ ਹੈ, ਪਰਿਵਾਰ ਦੇ ਨਾਲ ਇੱਕ ਵੱਖਰਾ ਹੀ ਮਜ਼ਾ ਹੁੰਦਾ ਗਾ ਜਾਣ ਦਾ। ਅਸੀਂ ਵੀ ਸਾਰਾ ਪਰਿਵਾਰ ਗਏ ਸੀ ਦਰਸ਼ਨ ਕਰਨ ਵਾਸਤੇ ਬਾਬਾ ਜੀ ਦੇ।
ਤੇ ਮਨ ਨੂੰ ਬਹੁਤ ਸਕੂਨ ਮਿਲਿਆ। ਮੈਂ ਕਿਹਾ ਚਲੋ ਇੱਕ ਛੋਟਾ ਜਿਹਾ ਬਲੌਗ ਬਣਾ ਕੇ ਸਾਰੇ ਜਿਹੜੇ ਸਾਡੇ ਸਬਸਕ੍ਰਾਈਬਰ ਆ ਉਹਨਾਂ ਨੂੰ ਸਾਰਿਆਂ ਨੂੰ ਦਰਸ਼ਨ ਕਰਵਾ ਦਿੱਤੇ ਜਾਣ ਗੁਰੂ ਸਾਹਿਬ ਜੀ ਦੇ।
ਕਿਉਂਕਿ ਆਪਾਂ ਆਪਦੇ ਦੋਸਤਾਂ ਮਿੱਤਰਾਂ ਨਾਲ ਤਾਂ ਜਾ ਹੀ ਵੜਦੇ ਹਾਂ, ਜਾਂ ਕੁੜੀਆਂ ਨੂੰ ਆਦਤ ਹੁੰਦੀ ਹੈ ਵੀ ਆਪਾਂ ਸਹੇਲੀਆਂ ਨਾਲ ਉੱਠ ਗਏ, ਗੁਆਂਢਣਾਂ ਨਾਲ ਉੱਠ ਗਏ, ਇੱਦਾਂ। ਪਰਿਵਾਰ ਨਾਲ ਜਾਈਏ ਉਹ ਵੱਖਰਾ ਹੀ ਮਜ਼ਾ ਆਉਂਦਾ ਇੱਕ। ਅਸੀਂ ਸਾਰਾ ਪਰਿਵਾਰ ਗਏ ਸੀ ਐਵੇਂ, ਬੜਾ ਮਜ਼ਾ ਆਇਆ ਸਾਨੂੰ। ਆ ਸਾਰਿਆਂ ਨੂੰ ਅਮਰੂਦ ਦੇ ਬੂਟੇ ਬੜੇ ਸੋਹਣੇ ਲੱਗ ਰਹੇ ਸੀ, ਕਿਉਂਕਿ ਹੈਵੀ ਹੈਵੀ ਹੋਏ ਪਏ ਸੀਗੇ।
ਇਹ ਤੁਸੀਂ ਦੇਖ ਰਹੇ ਹੋ ਜੀ ਆਪਣੇ ਸ਼੍ਰੀ ਮੁਕਤਸਰ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਜੀ, ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸਾਹਿਬ ਜੀ। ਆਹ ਲਓ ਜੀ, ਇੱਥੇ ਅਸੀਂ ਟੇਕਿਆ ਮੱਥਾ ਜੀ।
ਆ ਸਾਡੇ ਜਵਾਕ ਨੰਨੇ ਮੁੰਨਿਆਂ ਨੂੰ ਬੜਾ ਸਮਝਾਇਆ ਸੀ ਵੀ ਭੱਜੀ ਦਾ ਨਹੀਂ ਹੁੰਦਾ ਗਾ, ਇਹ ਤੁਹਾਨੂੰ ਪਤਾ ਵੀ ਬੱਚੇ ਫਿਰ ਮਨ ਕੇ ਸੱਚੇ, ਇਹਨਾਂ ਨੂੰ ਪਤਾ ਹੀ ਨਹੀਂ ਗਾ, ਇਹ ਫਿਰ ਪੂਰੀ ਚੌੜ ਕਰਦੇ ਫਿਰਦੇ ਸੀ ਇੱਥੇ।
ਲਓ ਜੀ, ਇਹ ਗੁਰਦੁਆਰਾ ਸਾਹਿਬ ਦਾ ਸਰੋਵਰ ਜੀ।
ਲਓ ਜੀ, ਕਰੋ ਨੇੜੇ ਤੋਂ ਦਰਸ਼ਨ ਬਾਬਾ ਜੀ ਦੇ।
ਇੱਕ ਮਨ ਨੂੰ ਬਹੁਤ ਸਕੂਨ ਮਿਲਦਾ ਗਾ ਇੱਥੇ ਜਾ ਕੇ। ਲਓ ਜੀ, ਇੱਥੇ ਅਸੀਂ ਕਰਵਾਈ ਜੀ ਦੇਗ ਬਾਬਾ ਜੀ ਦੇ ਚੜਾਉਣ ਲਈ, ਤੇ ਅੰਦਰੋਂ ਸ਼ੂਟ ਨਹੀਂ ਕਰਨ ਦਿੱਤੇ ਸੀਗੇ ਤੇ ਇਸ ਲਈ
ਨਹੀਂ, ਉੱਥੇ ਵੈਸੇ ਸ਼ੂਟ ਕਰ ਵੀ ਰਹੇ ਸੀ, ਫੋਟੋਆਂ ਖਿੱਚ ਰਹੇ ਸੀ, ਪਰ ਅੰਦਰ ਇੱਦਾਂ ਸੀਗਾ ਵੀ ਅਸੀਂ ਆਪਦੇ ਧਿਆਨ ਮੱਥਾ ਟੇਕਿਆ, ਬਾਬਾ ਜੀ ਦੇ ਦਰਸ਼ਨ ਕੀਤੇ, ਕਿਉਂਕਿ ਅਸੀਂ ਰੁਮਾਲਾ ਸਾਹਿਬ ਵੀ ਬਾਬਾ ਜੀ ਦੇ ਚੜਾਉਣੇ ਸੀਗੇ, ਇਸ ਕਰਕੇ ਅਸੀਂ ਅਰਦਾਸ ਕਰਾਉਣੀ ਸੀ। ਸਾਰੇ ਜਾਣੇ ਫਿਰ ਉੱਧਰ ਬਿਜ਼ੀ ਸੀਗੇ।
ਲਓ ਜੀ, ਇੱਥੇ ਅਸੀਂ ਲਈ ਦੇਗ। ਇੱਥੇ ਇੱਥੇ ਵਣ ਨਾਲ ਬੰਨਿਆ ਸੀ ਬਾਬਾ ਜੀ ਨੇ ਆਪਣਾ ਘੋੜਾ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਬਹੁਤ ਪੁਰਾਣਾ ਵਣ ਹੈ ਇਹ। ਲਓ ਜੀ, ਇੱਥੇ ਅਸੀਂ ਲਾ ਰਹੇ ਸੀ ਮੋਮਬੱਤੀਆਂ। ਅਸੀਂ ਲੰਗਰ ਛਕ ਕੇ ਤੇ ਲਾ ਰਹੇ ਸੀ, ਇੱਥੇ ਆ ਕੇ ਬਾਹਰ ਮੋਮਬੱਤੀਆਂ ਲਾ ਰਹੇ ਸੀਗੇ ਅਸੀਂ। ਲਓ ਜੀ, ਹੁਣ ਇੱਥੇ ਸਾਰੇ ਸਾਰੀ ਫੈਮਿਲੀ ਮੋਮਬੱਤੀਆਂ ਲਾਊਗੀ ਜੀ।
ਜੁੜੇ ਰਹੋ ਵਲੌਗ ਦੇ ਨਾਲ। ਸਾਡੇ ਚੈਨਲ ਸਬਸ ਸਾਡੇ ਚੈਨਲ Jaspreet kaur Jass Brar ਨੂੰ ਜਰੂਰ ਸਬਸਕ੍ਰਾਈਬ ਕਰਿਓ, ਜਿਨ੍ਹਾਂ ਨੇ ਨਹੀਂ ਕੀਤਾ ਉਹ ਜਰੂਰ ਕਰ ਲੈਣ। ਤੇ ਇੱਦਾਂ ਹੀ ਵਲੌਗਸ ਤੇ ਸ਼ੋਜ਼ ਦੀਆਂ ਵੀਡੀਓਜ਼ ਇਸੇ ਚੈਨਲ ਤੇ ਹੀ ਤੁਹਾਨੂੰ ਮਿਲਿਆ ਕਰਨਗੀਆਂ, Jaspreet kaur Jass Brar ਦੇ ਚੈਨਲ ਤੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ,
ਨਾਲੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ ਕਿ ਅਸੀਂ ਕਮੈਂਟ ਵੀ ਕਰਿਆ ਕਰੋ।
ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਿਉਂਕਿ ਤੁਹਾਡੇ ਪਿਆਰ ਦੇ ਨਾਲ ਹੀ ਅਸੀਂ ਇੱਥੋਂ ਤੱਕ ਆਏ ਹਾਂ।
ਕਿਉਂ ਹਾਂਜੀ, ਇੱਥੋਂ ਤੱਕ ਆਏ ਹਾਂ। ਆਸ ਕਰਦੇ ਹਾਂ ਅੱਗੇ ਵੀ ਤੁਸੀਂ ਇਦੋਂ ਜ਼ਿਆਦਾ, ਇਦੋਂ ਵੀ ਜ਼ਿਆਦਾ ਤੋਂ ਜ਼ਿਆਦਾ ਪਿਆਰ ਦਿਓਗੇ, ਕਿਉਂਕਿ ਅਸੀਂ ਹਰ ਵਲੋਗ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਹਾਂ, ਕਦੇ ਕੋਈ ਉੱਨੀ ਇੱਕੀ ਗਲਤੀ ਹੋ ਗਈ ਤਾਂ ਮਾਫ ਕਰਿਓ, ਕਿਉਂਕਿ ਅਸੀਂ ਵੀ ਤੁਹਾਡੇ ਵਰਗੇ ਭੈਣ ਭਰਾ ਹੀ ਹਾਂ।
ਕਿਉਂਕਿ ਚੱਲਦੀ ਜ਼ਿੰਦਗੀ 'ਚ ਸੌ ਸੌ ਗਲਤੀਆਂ ਹੋ ਜਾਂਦੀਆਂ, ਇਨਸਾਨ ਗਲਤੀ ਦਾ ਪੁਤਲਾ ਆ।
ਹਾਂ, ਕੁਛ ਵੀ ਹੋ ਜਾਂਦਾ ਹੁੰਦਾ ਗਾ।
ਤੇ ਇਸ ਲਈ ਕੋਈ ਵੀ ਉੱਨੀ ਇੱਕੀ ਹੋਵੇ ਸਾਨੂੰ ਕਮੈਂਟ 'ਚ ਕਰਕੇ ਦੱਸ ਦਿਆ ਕਰੋ ਵੀ ਤੁਹਾਡੇ ਤੋਂ ਆਹ ਉੱਨੀ ਇੱਕੀ ਹੋਈ ਹੈ, ਤੇ ਅਸੀਂ ਅੱਗੇ ਤੋਂ ਉਹਨੂੰ ਸੁਧਾਰਨ ਦੀ ਪੂਰੀ ਕੋਸ਼ਿਸ਼ ਕਰਿਆ ਕਰਾਂਗੇ।
ਉਹ ਚੀਜ਼ ਨੂੰ ਸੁਧਾਰ ਲਿਆ ਕਰਾਂਗੇ। ਸਾਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪਿਆਰ ਬਣਾਈ ਰੱਖਿਓ ਸਾਡੇ ਨਾਲ।
ਲਾਈਕ ਕਰਿਓ, ਕਮੈਂਟ ਕਰਿਓ।
ਅਸੀਂ ਨਵੇਂ ਨਵੇਂ ਵਲੋਗ ਲੈ ਕੇ ਆਵਾਂਗੇ। ਸਾਡਾ ਪਰਿਵਾਰ ਲਾ ਰਿਹਾ ਸੀ ਜੀ ਇੱਥੇ ਮੋਮਬੱਤੀਆਂ, ਸਾਰਾ ਪਰਿਵਾਰ। ਪਰਿਵਾਰ ਦੇ ਨਾਲ ਟਾਈਮ ਹੀ ਨਹੀਂ ਪਤਾ ਲੱਗਾ ਕਦੋਂ ਇੰਨੀ ਛੇਤੀ ਲੰਘ ਗਿਆ ਉੱਥੇ ਗੁਰਦੁਆਰਾ ਸਾਹਿਬ 'ਚ। ਸਾਰੇ ਵੇਲੇ।
ਲਓ ਜੀ, ਇੱਥੇ ਅਸੀਂ ਕੀਤੀ ਸਾਰੇ ਪਰਿਵਾਰ ਦੀ ਫੋਟੋ, ਨਾਲੇ ਬਣਾਈ ਸੀ ਵੀਡੀਓ।
ਲਓ ਜੀ, ਕਰੋ ਜੀ ਦਰਸ਼ਨ ਬਾਬਾ ਜੀ ਦੇ।
ਲਓ ਜੀ, ਇੱਥੇ ਸਾਡੀ ਹੋ ਗਈ ਘਰ ਵਾਪਸੀ। ਅਸੀਂ ਟੇਕ ਲਿਆ ਸੀ ਮੱਥਾ ਤੇ ਰੁਮਾਲਾ ਸਾਹਿਬ ਦੇ ਉੱਤੇ ਚੜ੍ਹਾ ਦੇ ਦੇਗ ਕਰਵਾ ਦਿੱਤੀ ਸੀਗੀ। ਹੁਣ ਅਸੀਂ ਚੱਲੇ ਸੀ ਘਰ। ਚਲੋ ਠੀਕ ਹੈ ਜੀ, ਬਾਏ ਬਾਏ, thanks ਸਾਡੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।